ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਸਾਡੇ ਚੈਨਲ socialsarpanch ਰਾਹੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਡੀਆਂ ਕਹਾਣੀਆਂ, ਉਹ ਸੱਚੀਆਂ ਕਹਾਣੀਆਂ ਹੁੰਦੀਆਂ ਨੇ ਜਿਹੜੀਆਂ, ਉਹ ਘੱਟ ਜਿਹੜੇ ਸੂਝਵਾਨ ਇਨਸਾਨ ਸੁਣਦੇ ਨੇ, ਬਾਕੀ ਜਿਹਨੂੰ ਨਹੀਂ ਸੋਝੀ ਉਹ ਨਹੀਂ ਸੁਣਦੇ। ਗੱਲ ਕਰਦੇ ਹਾਂ ਝਾੜੂ ਵਾਲਿਆਂ ਦੀ ਵੀ ਝਾੜੂ ਵਾਲਿਆਂ ਦਾ ਕੀ ਹਾਲ ਹੋ ਰਿਹਾ ਹੈ, ਕਿਵੇਂ ਅਫਸਰਾਂ ਦੇ ਗਲ ਪੈਂਦੇ ਨੇ। ਇਹ ਗੱਲ ਭਵਾਨੀਗੜ੍ਹ ਦੀ ਹੈ। ਜਿਵੇਂ ਸਾਡੇ ਮੈਡਮ MLA Bharaj ਇੱਕ BDPO ਨੂੰ ਦੇ ਕਿਵੇਂ ਪੈਸੇ ਲੈਣ ਦੇਣ ਦਾ ਇਲਜ਼ਾਮ ਲਾਇਆ, ਪੂਰੀ ਕਹਾਣੀ ਸੁਣੋ। ਜਦੋਂ BDPO ਸੋਹੀ ਭਵਾਨੀਗੜ੍ਹ ਤੋਂ ਡਿਊਟੀ ਕਰਕੇ ਉਹਨੂੰ ਇੱਕ ਫੋਨ ਆਇਆ। ਫੋਨ ਆਇਆ ਕੋਲਡ ਸਟੋਰ 'ਚੋਂ ਉਹਨਾਂ ਦੇ ਕੋਈ ਮਿੱਤਰ ਤੇ, ਰਿਸ਼ਤੇਦਾਰ ਤੇ, ਕੋਈ ਨਿੱਜੀ ਬੰਦੇ ਦਾ ਪਰਸਨਲ ਕੰਮ ਵੀ ਹੋ ਸਕਦਾ ਹੈ। ਜੇ ਆਪਾਂ ਕੋਈ ਵੀ ਬੰਦਾ ਕੰਮ ਕਰਨ ਵਾਲਾ ਹੈ, ਚਾਹੇ ਆਪਾਂ ਖੇਤੀ ਕਰਦੇ ਹਾਂ ਤਾਂ ਆਪਾਂ ਰਿਸ਼ਤੇਦਾਰੀ 'ਚ ਵੀ ਜਾ ਸਕਦੇ ਹਾਂ। ਜੇ ਆਪਾਂ ਨੌਕਰੀ ਕਰਦੇ ਹਾਂ ਤਾਂ ਯਾਰ ਕਿਤੇ ਕਿਸੇ ਮਿੱਤਰ ਦੋਸਤ ਨੂੰ ਨਹੀਂ ਮਿਲਣਾ। ਜੇ ਆਪਾਂ ਕੋਈ ਵੀ ਚਾਹੇ ਲਾ ਲੈ, ਜੇ ਆਪਦਾ ਕੋਈ ਦੁਕਾਨਦਾਰੀ ਕਰਦਾ ਹੈ, ਉਹ ਵੀ ਕਿਸੇ ਮਿੱਤਰ ਦੋਸਤ ਨੂੰ ਮਿਲਣ ਜਾਂਦਾ ਹੈ। ਐਂ ਥੋੜ੍ਹਾ ਵੀ ਪਾਬੰਦੀ ਥੋੜ੍ਹਾ ਹੈ ਵੀ ਉਹ ਜੇਲ੍ਹ ਵਿੱਚੇ ਬੰਦ ਕਰਕੇ ਰੱਖਿਆ ਹੋਇਆ ਆਪਣਾ, ਵੀ ਜੇ ਆਪਣੀ ਸਰਕਾਰ ਹੈ ਆਪਾਂ ਉਹਨੂੰ ਮੂਤਣ ਵੀ ਨਾ ਜਾਣ ਦਈਏ। ਇਹ ਗੱਲਾਂ ਨੂੰ ਲੈ ਕੇ ਮੈਂ ਸਟੋਰੀ ਸੱਚੀ ਕਹਾਣੀ ਦੱਸ ਕਰਦਾ ਵੀ ਇਹੋ ਜਿਹੀ ਗੱਲ ਨਾ ਕਿਸੇ ਸਰਕਾਰ ਨੇ ਕਰੀ ਨਾ ਕਰਨੀ ਹੈ, ਕਿਉਂਕਿ ਇੱਕ 24 ਸਾਲ ਤੋਂ ਜਿਹੜਾ ਭਵਾਨੀਗੜ੍ਹ ਵਿੱਚ ਇੱਕ BDPO ਵਧੀਆ ਇਮਾਨਦਾਰ ਅਫਸਰ, ਇੱਕ ਨੌਕਰੀ ਕਰਨ ਵਾਲਾ, ਵਧੀਆ ਸਫਾਈ ਵਾਲੀ, ਉਹ 'ਤੇ ਇਲਜ਼ਾਮ ਲਾਉਣੇ ਬਹੁਤ ਮਾੜੀ ਗੱਲ ਹੈ। ਕਿਉਂਕਿ ਕੋਈ ਵੀ ਸਰਕਾਰ, ਕੋਈ ਵੀ ਬੰਦਾ ਆਪਦੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰਦਾ ਹੁੰਦਾ। ਜਿਵੇਂ ਉਹਨੂੰ ਨੀਵਾਂ ਝੁਕਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਦਬਿਆ, ਕਿਉਂਕਿ ਸੱਚ ਸੱਚ ਦਬਾਇਆ ਨਹੀਂ ਜਾਂਦਾ।
ਸੱਚ ਦਬਾਇਆ ਨਹੀਂ ਜਾਂਦਾ। ਜੇ ਉਹਨੂੰ ਗਲ ਪੈ ਕੇ ਦਬਾਵਾਂਗੇ ਤਾਂ ਸੱਚ ਦਾ ਰਿਜ਼ਲਟ, ਸੱਚ ਵਾਲੇ ਦਾ ਜਿਹੜਾ ਇਨਸਾਫ ਹੁੰਦਾ ਹੈ, ਉਹ ਸੱਚਾਈ ਸੱਚ ਵਾਲੇ ਦੇ ਪੱਲੇ ਹੀ ਪੈਂਦੀ ਹੁੰਦੀ ਹੈ, ਜਿੰਨਾ ਮਰਜ਼ੀ ਆਪਾਂ ਉਹਨੂੰ ਦਬਾਉਣ ਦਾ ਯਤਨ ਕਰੀਏ। ਤਾਂ ਗੱਲ ਕਰਦੇ ਹਾਂ, ਜਦੋਂ ਭਵਾਨੀਗੜ੍ਹ ਉਹ BDPO, ਉਹਨੂੰ ਕਿਸੇ ਆਪਣੇ ਮਿੱਤਰ ਦਾ ਫੋਨ ਆ ਗਿਆ, ਤਾਂ ਉਹ ਜਿਹੜਾ ਉਹਦਾ ਮਿੱਤਰ ਸੀ ਕੋਲਡ ਸਟੋਰ ਸੀ, ਜਿਹੜਾ ਝਨੇੜੀ ਵਾਲੇ ਅੱਡੇ 'ਤੇ ਕੋਲਡ ਸਟੋਰ ਹੈ, ਉੱਥੇ ਚਲਾ ਗਿਆ। ਉੱਥੇ ਜਾ ਕੇ ਜਿਹੜਾ ਸੈਕਟਰੀ ਸੀ, ਉਹਦਾ ਗਵਾਂਢੀ ਸੀ, ਉਹੀ ਡਰਾਈਵਰੀ ਕਰਦਾ ਸੀ ਗੱਡੀ ਦੀ, ਸਰਕਾਰੀ ਗੱਡੀ ਸੀ, ਸਰਕਾਰੀ ਗੱਡੀ ਤੀ ਆ ਬਲੈਰੋ, ਤੇ ਉਹਦੇ ਵਿੱਚ ਚਲੇ ਗਏ। ਉਹ ਡਰਾਈਵਰ ਬੈਠ ਗਿਆ ਬਾਹਰੇ, ਸੈਕਟਰੀ ਉਹ ਆਪਦੇ ਰਿਸ਼ਤੇਦਾਰਾਂ ਨੂੰ ਮਿਲਣ ਵਗ ਗਿਆ। ਤਾਂ ਜਦੋਂ ਉੱਥੇ ਝਾੜੂ ਵਾਲਿਆਂ ਨੇ, ਕੋਈ ਬੰਦਾ ਫਿਰਦਾ ਹੋਊਗਾ, ਉਹਨੇ ਆਪਦੇ ਹੋਰ ਵਰਕਰ ਬੁਲਾਏ ਵੀ ਉਹ ਤਾਂ ਯਾਰ BDPO ਦੀ ਗੱਡੀ ਖੜ੍ਹੀ ਹੈ, ਵੀ ਇਹ ਤਾਂ ਉਰੋਂ ਰਿਸ਼ਵਤ ਲੈਂਦਾ ਹੈ, ਵੀ ਪੈਸੇ ਟਕੇ ਲੈ ਰਿਹਾ। ਤਾਂ ਉਹਨਾਂ ਨੇ, ਉਹ ਗਿਆ ਰਿਸ਼ਤੇਦਾਰਾਂ ਨੂੰ ਮਿਲਣ, ਤਾਂ ਜਾ ਕੇ ਜਦੋਂ ਉਹਨਾਂ ਨੇ 10 ਕੁ ਮਿੰਟ ਬੈਠ ਕੇ ਉਹਨੇ ਗੱਡੀ ਕੱਢੀ, ਗੱਡੀ ਕੱਢ ਕੇ ਉਹ ਟੂਲ ਤੱਕ ਵਗ ਗਿਆ, ਤਾਂ ਉੱਥੋਂ MLA Narendra Kaur Bharaj ਨੇ ਉਹਨੂੰ ਘੇਰ ਲਿਆ। ਘੇਰ ਕੇ ਗੱਡੀ, ਉਹ ਕਹਿੰਦਾ ਵੀ ਜੇ ਤੁਹਾਨੂੰ ਸ਼ੱਕ ਹੈ, ਮੈਂ SDM ਦਫ਼ਤਰ ਵਗ ਚੱਲਦਾ। ਤਾਂ ਜੀ ਉੱਥੋਂ ਗੱਡੀ ਉਹਨੇ ਆਪ ਚਲਾਈ BDPO ਸਾਹਿਬ ਨੇ, ਤਾਂ ਉਹ ਗੱਡੀ ਲੈ ਕੇ SDM ਦਫ਼ਤਰ ਪਹੁੰਚ ਗਏ। ਕਿਉਂ ਅੱਖੀਂ ਦੇਖਦਿਆਂ ਦੀ ਗੱਲ ਹੈ ਵੀ ਅਜਿਹੇ ਅਫਸਰਾਂ 'ਤੇ ਨਹੀਂ ਤਸ਼ੱਦਦ ਕਰਨਾ ਚਾਹੀਦਾ, ਚਾਹੇ ਕੋਈ ਵੀ ਹੈ। ਇਮਾਨਦਾਰ ਅਫਸਰ ਤਾਂ ਉਹਦੇ ਇਮਾਨਦਾਰੀ ਪੱਲੇ ਤੀ ਤਾਂ ਉਹ ਬਚ ਰਿਹਾ। ਤਾਂ ਜਦੋਂ ਉੱਥੋਂ ਉਹ SDM ਦਫ਼ਤਰ 'ਚ ਆਏ, ਤਾਂ ਉਹਦਾ ਫੋਨ BDPO ਦਾ ਰਿਚਾਰਜ ਨਹੀਂ ਤੀ। ਉਹਨੇ ਗਾਹਾਂ ਕਲਰਕ ਵਾਲੇ ਕਮਰੇ 'ਚ ਫੋਨ ਲਾਇਆ, ਤਾਂ SDM ਤਾਂ ਰਾਤ ਨੂੰ ਵੀ ਬੈਠਦਾ, 11-12 ਵਜੇ ਤੱਕ SDM ਦਫ਼ਤਰ 4 ਤਰੀਕ ਨੂੰ ਖੁੱਲ੍ਹੇ ਤੇ। ਤਾਂ ਜਦੋਂ ਉੱਥੋਂ ਕਿਉਂ ਮੈਡਮ ਭਰਾਜ ਉਹਨੇ ਭਵਾਨੀਗੜ੍ਹ ਦਾ DSP ਬੁਲਾਇਆ ਅਤੇ ਹੋਰ ਜਿਹੜੇ ਵੋਟਰਾਂ ਦਾ ਰੌਲਾ ਤੀ, ਜਿਹੜਾ ਨੇ ਬੁਲਾਏ ਤੇ, ਪਤਾ ਨਹੀਂ ਫੱਗੂ ਵਾਲੇ ਦੇ ਤੇ, ਪਤਾ ਨਹੀਂ ਕਿੱਥੇ ਦੇ ਤੇ, ਉਹਨਾਂ ਨੇ ਜਿਹੜੇ ਨੇ ਉਹ ਝਾੜੂ ਵਾਲੇ ਨੇ ਸ਼ਿਕਾਇਤ ਕਰਤਾ ਤੀ ਵੀ ਇਹ BDPO ਪੈਸੇ ਲੈ ਕੇ ਆਇਆ। ਤਾਂ ਉੱਥੋਂ SDM ਵੀ ਤੇ ਬੀਡੀਪੀਓ ਨੂੰ ਬੁਲਾਇਆ ਗਿਆ ਤਾਂ ਉਹ ਕਹਿੰਦਾ, ਮੈਡਮ, ਵੀ ਤੁਹਾਨੂੰ ਸ਼ੱਕ ਪੈ ਗਿਆ ਵੀ ਮੈਂ ਇੱਕ ਉਹ ਕਹਿੰਦਾ ਮੇਰਾ ਫੋਨ ਨਹੀਂ ਚੱਕਿਆ। ਕਹਿੰਦਾ ਮੈਂ ਕੰਮ ਕਾਰ 'ਚ ਰੁੱਝਿਆ ਹੋਇਆ ਸੀ ਵੀ ਮੈਂ ਨਹੀਂ ਚੱਕ ਸਕਿਆ। ਤਾਂ ਉਹ ਕਹਿੰਦੀ ਵੀ ਤੂੰ ਉੱਥੇ ਜਿਹੜਾ ਪਲਾਟ ਹੈ, ਜਿਹੜਾ ਕੋਲਡ ਸਟੋਰ ਹੈ, ਵੀ ਉੱਥੇ ਕਰਨ ਗਏ ਤੇ ਤੁਸੀਂ ਕੀ ਵੀ ਇੱਕ ਸਰਕਾਰੀ ਗੱਡੀ ਲੈ ਕੇ, ਯਾਰ ਸਰਕਾਰੀ ਗੱਡੀ ਤੋਂ ਬਿਨਾਂ ਕਿਉਂ ਹੋਰ ਅਗਲਾ ਸਾਈਕਲ ਤੇ ਜਾਊਗਾ? ਇੱਕ ਅਫਸਰ ਹੈ, ਐਂ ਥੋੜ੍ਹਾ ਆ ਵੀ ਆਪਾਂ ਜਣੇ ਖਣੇ ਤੋਂ ਪੈਸੇ ਲੈਂਦੇ ਫਿਰਦੇ ਹਾਂ। ਤਾਂ ਉਹ ਕਹਿੰਦਾ, ਮੈਡਮ ਵੀ ਮੇਰਾ ਉੱਥੇ ਮਿੱਤਰ ਸੀ, ਮੈਂ ਉਹਦੇ ਲਵੇ ਜਾਣਾ ਸੀ, ਮੈਂ ਉਹਦੇ ਲਵੇ ਜਾ ਕੇ ਆਇਆ, ਕੋਈ ਮੈਨੂੰ ਜ਼ਰੂਰੀ ਕੰਮ ਸੀ, ਕੋਈ ਘਰ ਪਰਿਵਾਰਕ ਵੀ ਕੰਮ ਹੋ ਸਕਦਾ, ਤਾਂ ਰਾਤ ਦਾ ਟਾਈਮ ਹੈ। ਤਾਂ ਮੈਡਮ ਨੇ ਐਸਡੀਐਮ ਨੂੰ ਕਿਹਾ ਵੀ ਇਹਦੀ ਪੁਲਿਸ ਬੁਲਾ ਕੇ ਥਾਣੇ ਚੋਂ ਐਸਐਸਪੀ ਨੂੰ ਫੋਨ ਕਰਿਆ। ਫਿਰ ਉਹਨੇ ਡੀਐਸਪੀ ਥਾਣੇ ਚੋਂ ਬੁਲਾ ਕੇ ਮੌਜੂਦਗੀ 'ਚ ਐਸਡੀਐਮ ਦੀ 'ਚ ਸਾਰੀ ਗੱਡੀ ਦੀ ਜਿਹੜੀ ਤਲਾਸ਼ੀ ਕਰਨੀ ਸ਼ੁਰੂ ਕੀਤੀ। ਤਾਂ ਉਹਦੇ ਵਿੱਚੋਂ ਮੌਕੇ ਤੇ ਨਾ ਤਾਂ ਐਸਡੀਐਮ ਕੋਲੋਂ ਕੁਛ ਮਿਲਿਆ, ਜਿੰਨੇ ਕੁ ਉਹਦੇ ਕੋਲ ਪੈਸੇ ਤੇ 2-4 ਹਜ਼ਾਰ ਰੁਪਈਆ ਹੁੰਦਾ ਅਫਸਰ ਲਵੇ, ਨਾ ਕੁਛ ਗੱਡੀ ਵਿੱਚੋਂ ਮਿਲਿਆ। ਇਹ ਮੈਂ ਗੱਲ ਕਰੀ ਹੈ ਵੀ ਸਰਕਾਰਾਂ ਅਫਸਰਸ਼ਾਹੀ ਨੂੰ ਬਹੁਤ ਤੰਗ ਕਰਦੀਆਂ ਨੇ। ਯਾਰ, ਜੇ ਬੰਦੇ ਦੇ ਕੰਮ ਕਰੇ ਹੋਣ, ਕੋਈ ਵੀ ਇਨਸਾਨ ਹੈ, ਐਮਐਲਏ ਹੈ, ਚਾਹੇ ਮੁੱਖ ਮੰਤਰੀ ਹੈ, ਜੇ ਕੰਮ ਕਰੇ ਹੋਣ ਉਹਨੂੰ ਅਫਸਰਾਂ ਦੇ।